ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਈ ਮੋਹਕਮ ਸਿੰਘ। ਅੱਜ ਅਸੀਂ ਪਿੰਡ ਜਫ਼ਰਵਾਲ ਵਿੱਚ ਖੜ੍ਹੇ ਹਾਂ, ਜਿੱਥੇ ਸਿੱਖ ਪੰਥ ਦੀ ਬੜੀ ਹੀ ਸਤਿਕਾਰਤ, ਮਾਣਯੋਗ, ਕੌਮ ਲਈ ਕੁਰਬਾਨੀ ਕਰਨ ਵਾਲੀ ਇੱਕ ਸੱਚੀ ਸੁੱਚੀ ਇਮਾਨਦਾਰ ਸ਼ਖਸੀਅਤ ਭਾਈ ਵਸੰਤ ਸਿੰਘ ਜਫ਼ਰਵਾਲ, ਉਹਨਾਂ ਦੇ ਗ੍ਰਹਿ ਵਿਖੇ ਜਾਂ ਉਸ ਇਲਾਕੇ ਵਿੱਚ, ਪਿੰਡ ਵਿੱਚ ਇੱਕ ਬੜਾ ਸੁੰਦਰ ਸਥਾਨ, ਆਮ ਗਰੀਬ ਔਰ ਇਸ ਤਰ੍ਹਾਂ ਬੇਆਸਰੇ ਔਰ ਜਿਨ੍ਹਾਂ ਲੋੜਵੰਦਾਂ ਵਾਸਤੇ ਬਿਰਧ ਆਸ਼ਰਮ ਬਣਾਉਣ ਵਾਸਤੇ ਇੱਕ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ ਹੈ, ਜਿਸ ਦੇ ਅੱਜ ਲੈਂਟਰ ਪਏ ਨੇ। ਔਰ ਇਸੇ ਤਰੀਕੇ ਨਾਲ ਉਹਨਾਂ ਦੀ ਥੋੜ੍ਹੀ ਜਿਹੀ ਜ਼ਮੀਨ ਸੀ, ਉਸ ਵਿੱਚ ਵੀ ਉਹ ਇਹ ਚੀਜ਼ ਉਸਾਰ ਰਹੇ ਨੇ। ਉਹ ਕਹਿੰਦੇ ਆ ਕਿ ਬੇਟਾ ਤੇ ਨੂੰਹ ਉਹ ਆਪਣੀ ਰੋਟੀ ਬਾਹਰ ਕਮਾ ਰਹੇ ਨੇ, ਖਾ ਰਹੇ ਨੇ, ਤੇ ਮੈਂ ਕੀ ਕਰਨਾ, ਇਹ ਸਭ ਕੁਝ ਜਿਹੜਾ ਮੇਰੇ ਕੋਲ ਘਰ ਦੇ ਵਿੱਚ ਜਾਂ ਥੋੜ੍ਹੀ ਕੁ ਜ਼ਮੀਨ ਜਿਹੜੀ ਸੀ ਉਹਨਾਂ ਦੀ, ਉਹ ਵੀ ਅੱਜ ਉਹ ਪੰਥ ਨੂੰ, ਸਮਾਜ ਨੂੰ ਸਮਰਪਿਤ ਕਰ ਰਹੇ ਨੇ। ਤੇ ਉਹਨਾਂ ਨੇ ਬੜਾ ਸੁੰਦਰ ਸਥਾਨ ਜਿਹੜਾ ਹੈ ਆਪਣਾ ਸਾਰਾ ਜੋ ਤਨ ਮਨ ਧਨ ਲਾ ਕੇ ਉਸ ਨੂੰ ਸੋ ਬਣਾਇਆ ਹੈ। ਅਸੀਂ ਭਾਈ ਵਸੰਤ ਸਿੰਘ ਜਫ਼ਰਵਾਲ ਜੀ ਦਾ ਬਹੁਤ ਧੰਨਵਾਦੀ ਹਾਂ। ਇਹੋ ਜਿਹੀਆਂ ਸ਼ਖਸੀਅਤਾਂ ਸਾਡੀ ਕੌਮ ਵਿੱਚ ਵਾਰ-ਵਾਰ ਪੈਦਾ ਹੁੰਦੀਆਂ ਰਹਿਣ ਤੇ ਪੰਥ ਦੀ ਵੱਡੀ ਤੇ ਵਡੇਰੀ ਸੇਵਾ ਕਰਦੀਆਂ ਰਹਿਣ। ਇਹੋ ਜਿਹੀਆਂ ਸ਼ਖਸੀਅਤਾਂ ਦੀ ਬਹੁਤ ਵੱਡੀ ਸਾਡੀ ਕੌਮ ਨੂੰ ਲੋੜ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਖਾਲਸਾ ਜੀ ਨੇ ਆਰੰਭਿਆ ਕੰਮ, ਬਹੁਤ ਵਧੀਆ। ਇਹ ਕੇਂਦਰ ਬਣਨ ਲੱਗਾ, ਬਹੁਤ ਲੋਕਾਂ ਨੂੰ ਸਹੂਲਤ ਹੋਊਗੀ, ਇਲਾਕੇ ਨੂੰ, ਸਾਡੇ ਨੂੰ। ਬਹੁਤ ਵਧੀਆ ਕੰਮ ਕਾਰੋਬਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।